ਕੋਨੀਆ ਕੀ ਗੱਲ ਹੋਈ ਅੱਜ ਬੱਚੇ ਬੱਚਿਆਂ ਨੂੰ ਪਤਾ ਨਹੀਂ ਬਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਦੇਖ ਗਏ ਮੈਨੇ ਤਾਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀ ਗਏ ਤੇ ਜਦੋਂ ਮੈਂ ਦੇਖੇ ਜਦੋਂ ਮੈਨੂੰ ਸੁਣਾ ਗਿਆ ਉਹ ਤਿੰਨੇ ਬੱਚੇ ਥੱਲੇ ਇੱਕ ਨੂੰ ਤੇ ਦੋਵਾਂ ਨੂੰ ਤਾਂ ਮੈਂ ਚਲੋ ਸਾਭ ਲੈ ਜਿੰਨਾ ਜ਼ਖਮੀ ਹੋਈ ਜਾਦੇ ਤੇ ਜਿਹੜਾ ਤੀਜਾ ਹੀ ਉਹ ਕਹਿੰਦੇ ਹੈ ਹੀ ਨਹੀਂ ਥੱਲੇ ਉਹ ਜਦੋਂ ਥੱਲੇੋਂ ਕੱਢਿਆ ਤੇ ਉਹਦੇ ਨਾਲਾਂ ਚੋਂ ਵੀ ਖੂਨ ਅੰਨਾ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਂਦਾ ਪਿਆ ਸੀ ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ ਮੈਨੂੰ ਪਹਿਲੇ ਸੋਚ ਗਈ ਸੀ ਕਿ ਮੇਰਾ ਮੰਦਾ ਪੂਰਾ ਹੋ ਗਿਆ ਪਰ ਇਹ ਫਿਰ ਵੀ ਕਹਿੰਦੇ ਪਾਟੀ ਤੇ ਹਸਪੀਟਲ ਖ 8 ਸਾਲ ਦਾ ਇੱਕ 9 ਸਾਲ ਦਾ ਇੱਕ 5 ਸਾਲ ਦਾ ਜਿਹਦਾ ਚੂਲਾ ਟੁੱਟਾ ਆ ਉਹਦਾ ਜਿਹਦਾ ਨਾਮ ਕੀ ਉਹਦਾ ਸਾਗਰ ਨਾਮ ਹੈ ਜੇ ਤੁਹਾਨੂੰ ਮਿਲਣਾ ਸੀ ਲੱਗ ਇੱਥੇ ਰਿੰਦੇ ਕਿਥੇ ਦੂਜੀ ਅਸੀਂ ਰੰਨੇ ਉੱਚੇ ਠਿਕਰੀ ਵਾਲਾ ਅਸੀਂ ਇੱਥੇ ਤਾਂ ਰਹਿੰਨੇ ਕਿ ਹੜਾ ਉਧਰ ਜ ਮਕਾਨ ਨਹੀਂ ਬਣਿਆ ਸੀ ਉਦਾਂ ਹੀ ਰਹਿੰਦੇ ਪਏ ਇੱਥੇ ਹਜ ਡੇਰੇ ਤੇ ਹਾਂਜੀ ਇੱਥੇ ਕਿਸੇ ਕਰਾਇ ਤੇ ਨਹੀਂ ਪਿਆ ਜਾਂ ਹੁੰਦਾ ਹੀ ਰਹਿੰਨੇ ਹਜੇ ਤੇ ਕਿਰਾਇਆ ਨਹੀਂ ਲੈਂਦੇ ਉਹ ਚੰਗੇ ਨੇ ਬੰਦੇ ਦੀ ਪਛਾਣ ਹੋਈ ਕਿਸੇ ਐਕਸੀਡੈਂਟ ਉਹ ਸਾਰੇ ਜਾਣੇ ਚੰਗੇ ਭਲੇ ਬਾਤੋ ਵੀ ਸੀਗੇ ਤਾਂ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਆ ਨਾ ਚੜੋ ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ ਅੱਗੋਂ ਬੱਚਿਆਂ ਦਾ ਇੱਕਸੂਰ ਕੱਢਦੇ ਆਪਣਾ ਨਹੀਂ ਮੰਨਦੇ ਹੋ ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਬੰਦੇ ਕਿੱਥੋਂ ਦੇ ਆ ਬੱਚੇ ਭਗਤਪੁਰੇ ਦੇ ਆ ਨਾ ਤਾਂ ਪਤਾ ਨਾ ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ ਵੀ ਐਂ ਸਰਪੰਚੋ ਹੀ ਆ ਕਿਤਾ ਬੱਚਿਆਂ ਨੂੰ ਜ਼ਖਮੀ ਕੀਤਾ ਹੋਰ ਪਿੱਛ ਪੂਰਾ ਹੋ ਗਿਆ ਕੀ ਮੰਗ ਕਰਦੇ ਮੰਗ ਬਾਜੀ ਮੇਰੀ ਇਹੋ ਮੇਰਾ ਬੱਚਾ ਚਾਹੇ ਮੋੜ ਦੇਣ ਬੱਚਾ ਮੋੜ ਦੇਣ ਮੇਰਾ ਜਾਨ ਹੋਣੀ ਚਾਹੀਦੀ ਉਹਨਿਤ ਆਈ ਦੀਆ ਮੇਰਾ ਬੱਚਾ ਮੋੜ ਦੇਣਾ ਇੱਕ ਡੀਓ ਕੋਈ ਤਾਂ ਨੂੰ ਪਤਾ ਬੱਚੇ ਪਾਲੀ ਦੇ ਸੋਕੇ ਪਾਲੀ ਦੇ ਬੱਚੇ ਪੁਲਸ ਆਈ ਸੀ ਮੁਕੇ ਹਾਂਜੀ ਆਈ ਸੀ ਪੁਲਸ ਟਰੈਕਟਰ ਲੈ ਗਈ ਇਹ ਤਾਂ ਉਹ ਨਹੀਂ ਪੁਲਸ ਦੇ ਆਣ ਤੋਂ ਪਹਿਲਾਂ ਜਦੋਂ ਪੁਲਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟ੍ਰੈਲੀ ਲੈ ਕੇ ਇਹ ਕੱਢ ਕੇ ਆ ਆ ਕਿਹਦਾ ਟਰੈਕਟਰ ਇਹ ਉਹਨਾਂ ਦਾ ਹੀ ਹੈ ਵੀ ਟ੍ਰੈਲੀ ਉਹਨਾਂ ਦੀ ਹੈ ਟ੍ਰੈਲੀ ਉਹਨਾਂ ਦੀ ਹਾਂਜੀ ਤੇ ਤੇ ਇੱਥੇ ਛੱਡ ਕੇ ਭੱਜ ਗਏ ਇਹ ਇੱਥੇ ਹੀ ਲੱਗੀ ਰਹਿੰਦੇ ਤੇ ਬੂਵੇ ਵੀ ਭੁੱਲੇ ਉੱਧੇ ਛੱਡ ਕੇ ਸਾਡੇ ਰਿਸ਼ਪਾਲ ਸਿੰਘ ਕੀ ਲੱਗਦੇ ਤੇਰੇ ਮੇਰਾ ਆਪਣੇ ਵਾਲਾ ਗਾ ਜੀ ਕੀ ਕਹਿਣਾ ਚਾਹਦੇ ਕਿ ਤਾ ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਕਹਾਂ ਚੱਲਾ ਜੀ ਇਹਨਾਂ ਨੂੰ ਸਭ ਤੋਂ ਸਸ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਬੜਾ ਅਗੇ ਕੰਮ ਕਰਕੇ ਗੁਜ਼ਾਰਾ ਕਰ ਦੇ ਮੇਰੇ ਭਾਜੀ ਨੇ ਗੁਜ਼ਾਰਾ ਕਰ ਦੇ ਇਹਨਾਂ ਨੂੰ ਇਹ ਪੁਲਸਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਟਰੈਕਟਰ ਟਰਾਲੀ ਇਹਨਾਂ ਦਾ ਫਰਜ ਨਹੀਂ ਹੋਇਆ ਕੰਮ ਕਰਨ ਦਾ ਇਹਨਾਂ ਨੂੰ ਵਾਰਤ ਵਾਰ ਸਜ਼ਾ ਹੋਵੇ ਟਰਾਲੀ ਕਬਜ਼ੇ ਲਈ ਹਾਂ ਜੀ ਵਖਾ ਤੇ ਮੰਤੀ ਇਹਨਾਂ ਨੂੰ ਸਤਿ ਕਰੀ ਮੰਗਨਾਂ ਨੇ ਵਾਰਤ ਵਾਰ ਸਜ਼ਾ ਹੋਵੇ ਕੱਲ ਨੂੰ ਚਾਰ 4:30 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਕਿਸੇ ਮੋਟਰ ਬੰਦੇ ਦਾ ਇਹ ਖਾਰਾ ਪਿੰਡ ਤੋਂ ਜਿੱਥੇ ਟਿੱਕੀ ਵਾਲ ਨੂੰ ਛੜਕ ਜਾਂਦੀ ਹੈ ਤੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ ਇੱਕ 10 ਸਾਲ ਦਾ ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਦੇਖਦਾ ਤੇ ਉਹਦੇ ਹਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਦੋ ਬੱਚੇ ਸੀ ਉਹਨਾਂ ਦੇ ਸੱਟਾ ਲੱਗ ਗਿਆ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਅਸਥਾਨਮਟਾੜੇ ਤੇ ਗਿਆ ਸੀ ਤੇ ਉਹਦੇ ਫਾਦਰ ਨਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਖਾਇਆ ਗਿਆ ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਸੀ ਤੇ ਦੋਸ਼ੀ ਦਾ ਨਾਮ ਨਹੀਂ ਦਿੱਤੇ ਐਕਟਰ ਉਹਦਾ ਨਾਮ ਅਜੇ ਛੋਟਾ ਦੇਵੀ ਦੀਦੀ ਕਹਿੰਦੇ ਪਤਾ ਉਹਦਾ ਲੱਗਦੀ ਆ ਉਹ ਜਲਦੀ ਜਣਾ ਉੱਪਰ ਜਿਹੜੀ ਤਰ੍ਹਾਂ ਆ ਗਈ ਉਹਦੇ ਟੈਨਸ਼ਨ 4 337 338 ਆਪੀਸੀਆਂ ਬਣਦੀਆਂ ਬੀਐਨਐਸ ਨੂੰ ਕਨਵਰਟ ਕਰਕੇ। ਸੋ ਡਾਕਟਰ ਕੱਪੜੇ ਲੈ ਲੈ। ਫੈਕਟਰੀ ਵੀ ਲੈ ਲੈ। ਡਾਕਟਰ ਕਿ ਹੋ ਗਿਆ? ਨਹੀਂ ਨਹੀਂ ਇਹ ਜਿਹੜਾ ਲੈ ਲੈ। ਫੈਕਟਰੀ ਤੋਂ ਭੁਜਾ ਕੇ ਲੈ ਗਏ ਸੀਗੇ ਉਹ ਵੀ ਲੈ। ਉਹ چھوٹے ਬੱਚੇ ਦੇ ਦੋ ਦਸਤੀਏ ਉਹਨਾਂ ਦੇ ਦਿੱਤੇ ਨੇ। ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲਾਂ ਵੀ ਲੱਖ ਟੁੱਟ ਗਈ ਉਹਦਾ ਲਾਜ਼ ਚੱਲ ਰਿਹਾ। ਇੱਕ ਠੀਕ ਹੈ ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਤੇ ਘਰੇ ਜਵਾਰ ਦਿੱਤਾ ਸੀ ਉਹ ਠੀਕ ਹੈ ਜੇ ਦੂਸਰੇ ਤੋਂ ਪੋਸਟਮਾਰਟਮ ਹੋਵੇ ਦੂਸਰੇ ਨਾਲ ਪੋਸਟਮਾਰਟਮ ਹੋਵੇ ਅੱਜ ਨੂੰ ਕਰਵਨ ਲਾਸ਼ ਮਿਲ ਗਈ ਹੈ ਜੀ ਲਾਸ਼ ਉਹਨਾਂ ਦੇ ਹਵਾਲੇ ਕਰਤੀ ਹੈ ਤੇ ਹੁਣ ਉਹ ਆਪਣਾ ਜੋ ਵੀ ਹੈਗਾ ਜੇ ਕਾਰਵਾਈ ਕਰੇਗਾ